Punjabi cook spot ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰਾ ਪਿਆਰ ਭਰਿਆ ਸਤਿ ਸ਼੍ਰੀ ਅਕਾਲ ਜੀ। ਮਸਾਲੇਦਾਰ ਆਲੂ ਫਰਾਈ, ਅੱਜ ਮੈਂ ਤੁਹਾਡੇ ਨਾਲ ਇਹ ਵਾਲੀ ਰੈਸਪੀ ਸ਼ੇਅਰ ਕਰਨ ਜਾ ਰਹੀ ਹਾਂ, ਜਿਸ ਨੂੰ ਕਿ ਤੁਸੀਂ ਇੱਕ ਵਾਰ ਨਹੀਂ ਬਾਰ-ਬਾਰ ਬਣਾਉਣਾ ਪਸੰਦ ਕਰੋਗੇ। ਇਹ ਇੰਨਾ ਵਧੀਆ ਬਣ ਕੇ ਤਿਆਰ ਹੁੰਦੇ ਹਨ। ਤੁਸੀਂ ਦੇਖ ਰਹੇ ਹੋ, ਮੈਂ ਇੱਥੇ ਸਭ ਤੋਂ ਪਹਿਲਾਂ ਆਲੂ ਲੈ ਲਏ ਹਨ ਔਰ ਮੈਂ ਇੱਥੇ ਮੋਟੇ ਵਾਲੇ ਆਲੂ ਤੇ ਵੱਡੇ ਸਾਈਜ਼ ਦੇ ਆਲੂ ਲਿੱਤੇ ਹਨ ਤੇ ਆਪਾਂ ਇਹਨਾਂ ਨੂੰ ਸਭ ਤੋਂ ਪਹਿਲਾਂ ਪੀਲ ਕਰ ਲੈਂਦੇ ਹਾਂ। ਮੈਂ ਇੱਥੇ ਆਲੂਆਂ ਨੂੰ ਪੀਲ ਕਰਨਾ ਸ਼ੁਰੂ ਕਰ ਦਿੱਤਾ ਹੈ। ਤੁਸੀਂ ਇੱਥੇ ਵੱਡੇ ਸਾਈਜ਼ ਦੇ ਹੀ ਆਲੂ ਲੈਣੇ ਹਨ। ਹੁਣ ਆਪਣੇ ਆਲੂ ਸਾਰੇ ਪੀਲ ਹੋ ਚੁੱਕੇ ਹਨ। ਇੱਥੇ ਆਪਾਂ ਆਲੂ ਇੱਕ ਨਵੇਂ ਤਰੀਕੇ ਨਾਲ ਬਣਾਉਣ ਜਾ ਰਹੇ ਹਾਂ। ਆਓ ਸਭ ਤੋਂ ਪਹਿਲਾਂ ਆਲੂਆਂ ਦੀ ਕਟਿੰਗ ਕਰ ਲੈਂਦੇ ਹਾਂ। ਇੱਥੇ ਮੈਂ ਆਲੂਆਂ ਨੂੰ ਕੱਟਣਾ ਸ਼ੁਰੂ ਕਰ ਦਿੱਤਾ ਹੈ। ਆਪਾਂ ਆਲੂਆਂ ਨੂੰ ਲੈਂਥ ਵਾਈਜ਼ ਕੱਟਾਂਗੇ ਤੇ ਆਪਾਂ ਇਹਨਾਂ ਨੂੰ ਮੋਟੇ-ਮੋਟੇ ਪੀਸਾਂ ਵਿੱਚ ਕੱਟਾਂਗੇ। ਆਪਾਂ ਜ਼ਿਆਦਾ ਇਹਨਾਂ ਨੂੰ ਬਾਰੀਕ ਨਹੀਂ ਕਰਨਾ, ਜਿਵੇਂ ਕਿ ਮੈਂ ਇੱਥੇ ਕੱਟ ਕੇ ਤੁਹਾਨੂੰ ਦਿਖਾ ਰਹੀ ਹਾਂ। ਆਪਾਂ ਆਲੂਆਂ ਦੇ ਲੰਬੇ ਸਾਈਜ਼ ਦੀ ਮੋਟਾਈ ਇੰਨੀ ਰੱਖਣੀ ਹੈ ਜਿੰਨੀ ਕਿ ਤੁਸੀਂ ਦੇਖ ਰਹੇ ਹੋ। ਇਸੇ ਤਰੀਕੇ ਨਾਲ ਹੀ ਆਪਾਂ ਆਲੂਆਂ ਨੂੰ ਸਾਈਡ ਤੇ ਰੱਖ ਦਿੰਦੇ ਹਾਂ ਤੇ ਸਾਰੇ ਆਲੂਆਂ ਨੂੰ ਇਸ ਤਰ੍ਹਾਂ ਲੈਂਥ ਵਾਈਜ਼ ਤੇ ਥੋੜ੍ਹੇ ਜਿਹੇ ਮੋਟੇ ਪੀਸਾਂ ਵਿੱਚ ਕੱਟ ਲਿੱਤਾ ਹੈ। ਤੇ ਆ ਹੁਣ ਆਪਾਂ ਇਹਨਾਂ ਨੂੰ ਵਾਸ਼ ਕਰ ਲੈਂਦੇ ਹਾਂ। ਆਪਾਂ ਇਹਨਾਂ ਨੂੰ ਦੋ ਤੋਂ ਤਿੰਨ ਵਾਰੀ ਪਾਣੀ ਨਾਲ ਵਾਸ਼ ਕਰਾਂਗੇ ਤਾਂ ਕਿ ਆਲੂਆਂ ਦਾ ਸਟਾਰਚ ਜੋ ਇਹਨਾਂ ਵਿੱਚ ਹੁੰਦਾ ਹੈ ਉਹ ਚੰਗੀ ਤਰ੍ਹਾਂ ਨਿਕਲ ਜਾਵੇ। ਆਪਾਂ ਇਹਨਾਂ ਨੂੰ ਥੋੜ੍ਹਾ ਜਿਹਾ ਮਸਲ ਮਸਲ ਕੇ ਹੀ ਧੋਵਾਂਗੇ ਤਾਂ ਕਿ ਜੋ ਵਾਈਟ ਵਾਈਟ ਸਟਾਰਚ ਇਹਨਾਂ ਵਿੱਚੋਂ ਨਿਕਲੇਗਾ ਉਹ ਆਪਾਂ ਅਲੱਗ ਕਰ ਦੇਣਾ ਹੈ। ਤੁਸੀਂ ਦੇਖ ਰਹੇ ਹੋ, ਆਪਣਾ ਪਾਣੀ ਵਾਈਟ ਵਾਈਟ ਹੋ ਰਿਹਾ ਹੈ। ਇਸੇ ਤਰੀਕੇ ਨਾਲ ਹੀ ਆਪਾਂ ਇਹਨਾਂ ਨੂੰ ਵਾਸ਼ ਕਰ ਲੈਣਾ ਹੈ ਤੇ ਆਪਾਂ ਇਹ ਪਾਣੀ ਨਿਕਾਲਦੇ ਜਾਵਾਂਗੇ ਤੇ ਨਵੇਂ ਪਾਣੀ ਨਾਲ ਆਪਾਂ ਇਹਨਾਂ ਨੂੰ ਧੋ ਲਵਾਂਗੇ। ਇੱਥੇ ਮੈਂ ਤਿੰਨ ਵਾਰੀ ਆਲੂਆਂ ਨੂੰ ਧੋ ਕੇ ਲੈ ਲਿਆ ਹੈ ਤੇ ਮੈਂ ਇਹ ਪ੍ਰੋਸੈਸ ਹਲੇ ਕਰ ਹੀ ਰਹੀ ਹਾਂ। ਤੇ ਤੁਸੀਂ ਫਟਾਫਟ ਮੇਰੇ ਚੈਨਲ Punjabi Cook Spot ਨੂੰ ਸਬਸਕ੍ਰਾਈਬ ਕਰ ਸਕਦੇ ਹੋ ਤੇ ਨਾਲ ਹੀ ਬੈਲ ਆਈਕਨ ਦਾ ਬਟਨ ਵੀ ਦਬਾ ਦੇਣਾ ਹੈ ਤਾਂ ਕਿ ਮੇਰੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਪਹੁੰਚਣ। ਮੇਰੀ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰੋ ਤਾਂ ਕਿ ਮੈਨੂੰ ਮੋਟੀਵੇਸ਼ਨ ਮਿਲਦਾ ਰਹੇ ਔਰ ਮੈਂ ਤੁਹਾਡੇ ਲਈ ਵੀਡੀਓ ਬਣਾਉਂਦੀ ਰਵਾਂ। ਹੁਣ ਆਪਣਾ ਪਾਣੀ ਬਿਲਕੁਲ ਸਾਫ਼ ਹੋ ਚੁੱਕਾ ਹੈ ਤੇ ਆਪਣੇ ਆਲੂ ਬਿਲਕੁਲ ਧੁਲ ਚੁੱਕੇ ਹਨ ਤੇ ਹੁਣ ਆਪਾਂ ਇਹਨਾਂ ਨੂੰ ਗਰਮ ਪਾਣੀ ਨਾਲ ਭਿਗੋ ਕੇ ਦਸ ਮਿੰਟਾਂ ਲਈ ਰੱਖ ਦੇਵਾਂਗੇ। ਇੱਥੇ ਮੈਂ ਗਰਮ ਪਾਣੀ ਪਾ ਲਿੱਤਾ ਹੈ ਤੇ ਹੁਣ ਇਸ ਤੋਂ ਬਾਅਦ ਆਪਾਂ ਇਸ ਵਿੱਚ ਥੋੜ੍ਹੇ ਜਿਹੇ ਸਿਰਕੇ ਨੂੰ ਐਡ ਕਰ ਦੇਣਾ ਹੈ। ਇੱਥੇ ਮੈਂ ਹੁਣ ਥੋੜ੍ਹਾ ਜਿਹਾ ਸਿਰਕਾ ਵੀ ਲੈ ਲਿਆ ਹੈ ਤੇ ਆਪਾਂ ਉਸ ਨੂੰ ਇਹਨਾਂ ਆਲੂਆਂ ਵਿੱਚ ਐਡ ਕਰ ਦਿੰਦੇ ਹਾਂ ਤੇ ਇਹਨਾਂ ਨੂੰ ਦਸ ਮਿੰਟ ਲਈ ਸਾਈਡ ਤੇ ਰੱਖ ਦੇਵਾਂਗੇ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਕੇ ਦਸ ਮਿੰਟ ਲਈ ਸਾਈਡ ਤੇ ਰੱਖ ਦੇਣਾ ਹੈ। ਸਿਰਕੇ ਦੀ ਜਗ੍ਹਾ ਤੇ ਤੁਸੀਂ ਇੱਥੇ ਨਿੰਬੂ ਵੀ ਲੈ ਸਕਦੇ ਹੋ, ਪਰ ਸਿਰਕੇ ਨਾਲ ਰਿਜ਼ਲਟ ਜ਼ਿਆਦਾ ਵਧੀਆ ਆਉਂਦਾ ਹੈ। ਹੁਣ ਆਪਣੇ ਆਲੂਆਂ ਨੂੰ ਆਪਾਂ ਦਸ ਮਿੰਟ ਹੋ ਚੁੱਕੇ ਹਨ ਤੇ ਪਾਣੀ ਵਿੱਚੋਂ ਕੱਢ ਲਿਆ ਹੈ ਤੇ ਮੈਂ ਇੱਥੇ ਕੋਟਨ ਦੇ ਕੱਪੜੇ ਉੱਤੇ ਇਹਨਾਂ ਨੂੰ ਫੈਲਾ ਰਹੀ ਹਾਂ ਤੇ ਕੋਟਨ ਦੇ ਕੱਪੜੇ ਨਾਲ ਚੰਗੀ ਤਰ੍ਹਾਂ ਆਪਾਂ ਆਲੂਆਂ ਨੂੰ ਸੁਖਾ ਲੈਣਾ ਹੈ ਤਾਂ ਕਿ ਆਲੂਆਂ ਦਾ ਪਾਣੀ ਚੰਗੀ ਤਰ੍ਹਾਂ ਸੁੱਕ ਜਾਵੇ।
ਤੇ ਸਾਈਡ ਤੇ ਆਪਾਂ ਗੈਸ ਤੇ ਕੜਾਈ ਵੀ ਰੱਖ ਦਿੱਤੀ ਹੈ, ਉਸ ਦੇ ਵਿੱਚ ਆਪਾਂ ਸਰਸੋਂ ਦਾ ਤੇਲ ਪਾ ਲਿਆ ਹੈ। ਹੁਣ ਆਪਣੇ ਆਲੂ ਚੰਗੀ ਤਰ੍ਹਾਂ ਸੁੱਕ ਚੁੱਕੇ ਹਨ ਤੇ ਆਪਾਂ ਇਹਨਾਂ ਨੂੰ ਹੁਣ ਫਰਾਈ ਕਰ ਲੈਂਦੇ ਹਾਂ। ਤੇਲ ਹੁਣ ਆਪਣਾ ਗਰਮ ਹੋ ਚੁੱਕਾ ਹੈ ਤੇ ਆਪਾਂ ਦੋ ਬੈਚਿਸ ਵਿੱਚ ਆਲੂਆਂ ਨੂੰ ਫਰਾਈ ਕਰ ਲੈਂਦੇ ਹਾਂ। ਆਪਾਂ ਆਲੂਆਂ ਨੂੰ ਮੀਡੀਅਮ ਫਲੇਮ ਤੇ ਫਰਾਈ ਕਰਾਂਗੇ। ਤੁਸੀਂ ਦੇਖ ਰਹੇ ਹੋ, ਸਿਰਕਾ ਪਾਉਣ ਨਾਲ ਆਲੂ ਸਾਡੇ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਣਗੇ। ਇਹਨਾਂ ਦਾ ਜ਼ਿਆਦਾ ਕਲਰ ਵੀ ਚੇਂਜ ਨਹੀਂ ਹੁੰਦਾ ਤੇ ਬਹੁਤ ਹੀ ਵਧੀਆ ਸਾਡੇ ਆਲੂ ਬਣਦੇ ਹਨ। ਤੇ ਤੁਸੀਂ ਇਹਨਾਂ ਨੂੰ ਦੇਸੀ french ਫਰਾਈਜ਼ ਵੀ ਕਹਿ ਸਕਦੇ ਹੋ। ਐਨੇ 'ਚ ਸਾਡੇ ਆਲੂ ਫਰਾਈ ਹੋ ਰਹੇ ਹਨ ਤੇ ਆਪਾਂ ਇੱਥੇ ਮਸਾਲਾ ਬਣਾ ਲੈਂਦੇ ਹਾਂ। ਇੱਥੇ ਇੱਕ ਚਮਚ ਮੈਂ ਸਾਦਾ ਨਮਕ ਲੈ ਲਿਆ ਹੈ, ਅੱਧਾ ਚਮਚ ਮੈਂ ਹਲਦੀ ਦਾ ਲੈ ਲਿਆ ਹੈ, ਇੱਕ ਚਮਚ ਸੁੱਕਾ ਧਨੀਆ ਲਿੱਤਾ ਹੈ ਤੇ ਇਸੇ ਤਰ੍ਹਾਂ ਹੀ ਅੱਧਾ ਚਮਚ ਮੈਂ ਇੱਥੇ ਆਮਚੂਰ ਦਾ ਲੈ ਰਹੀ ਹਾਂ, ਅੱਧਾ ਚਮਚ ਦੇਗੀ ਮਿਰਚ ਤੇ ਇੱਕ ਚਮਚ ਮੈਂ ਇੱਥੇ ਭੁੰਨੇ ਹੋਏ ਜੀਰੇ ਦਾ ਲਿੱਤਾ ਹੈ ਤੇ ਅੱਧਾ ਚਮਚ ਕਾਲੀ ਮਿਰਚ ਪਾਊਡਰ ਦਾ ਲੈ ਲਿੱਤਾ ਹੈ। ਇੱਥੇ ਆਪਣੇ ਆਲੂ ਹੁਣ ਫਰਾਈ ਹੋ ਚੁੱਕੇ ਹਨ। ਤੁਸੀਂ ਦੇਖ ਸਕਦੇ ਹੋ, ਜ਼ਿਆਦਾ ਕਲਰ ਸਾਡੇ ਆਲੂਆਂ ਦਾ ਚੇਂਜ ਨਹੀਂ ਹੋਇਆ। ਤੇ ਆਪਾਂ ਇੱਕ ਇੱਕ ਆਲੂ ਕਰਕੇ ਸਾਰਾ ਇਹਨਾਂ ਨੂੰ ਇੱਕ ਚੋਪਿੰਗ ਬੋਰਡ ਤੇ ਰੱਖ ਕੇ ਆਪਾਂ ਇਹਨਾਂ ਨੂੰ ਥੋੜ੍ਹਾ ਥੋੜ੍ਹਾ ਦਬਾਉਂਦੇ ਜਾਵਾਂਗੇ। ਆਪਾਂ ਇਹਨਾਂ ਨੂੰ ਇੱਕ ਕੌਲੀ ਦੀ ਹੈਲਪ ਨਾਲ ਹਲਕਾ ਹਲਕਾ ਪ੍ਰੈਸ ਕਰ ਦੇਣਾ ਹੈ ਤੇ ਇਸ ਦੇ ਨਾਲ ਸਾਡੇ ਆਲੂ ਮਸਾਲੇਦਾਰ ਬਣਨਗੇ ਤੇ ਮਸਾਲਾ ਅੰਦਰ ਤੱਕ ਕੋਟ ਹੋ ਜਾਵੇਗਾ। ਇਸੇ ਤਰੀਕੇ ਨਾਲ ਹੀ ਮੈਂ ਦੂਜਾ ਬੈਚ ਵੀ ਫਰਾਈ ਕਰ ਲਿਆ ਹੈ ਤੇ ਆਪਾਂ ਇਹਨਾਂ ਨੂੰ ਵੀ ਕੌਲੀ ਦੀ ਹੈਲਪ ਨਾਲ ਦਬਾਉਂਦੇ ਜਾਵਾਂਗੇ। ਆਪਾਂ ਜ਼ਿਆਦਾ ਪ੍ਰੈਸ ਨਹੀਂ ਕਰਨਾ, ਹਲਕਾ ਜਿਹਾ ਹੀ ਇੱਥੇ ਪ੍ਰੈਸ ਕਰਨਾ ਹੈ। ਹੁਣ ਸਾਡੇ ਸਾਰੇ ਆਲੂ ਫਰਾਈ ਹੋ ਚੁੱਕੇ ਹਨ ਤੇ ਇਹਨਾਂ ਨੂੰ ਵੀ ਆਪਾਂ ਹਲਕਾ ਜਿਹਾ ਦਬਾ ਲੈਂਦੇ ਹਾਂ। ਹੁਣ ਸਾਡੇ ਸਾਰੇ ਆਲੂ ਬਣ ਕੇ ਤਿਆਰ ਹੋ ਚੁੱਕੇ ਹਨ। ਆਪਾਂ ਇਹਨਾਂ ਨਾਲ ਥੋੜ੍ਹਾ ਥੋੜ੍ਹਾ ਇਹਨਾਂ ਨੂੰ ਦਬਾ ਕੇ ਤਿਆਰ ਕਰ ਲਿਆ ਹੈ ਤੇ ਹੁਣ ਆਪਾਂ ਇਹਨਾਂ ਦੀ ਮਸਾਲੇ ਦੀ ਤਿਆਰੀ ਕਰਦੇ ਹਾਂ। ਹੁਣ ਮੈਂ ਕੜਾਈ ਵਿੱਚ ਥੋੜ੍ਹਾ ਜਿਹਾ ਤੇਲ ਲੈ ਰਹੀ ਹਾਂ। ਆਪਾਂ ਇੱਥੇ ਥੋੜ੍ਹਾ ਜਿਹਾ ਹੀ ਤੇਲ ਲਵਾਂਗੇ ਕਿਉਂਕਿ ਆਪਾਂ ਆਲੂਆਂ ਨੂੰ ਪਹਿਲੇ ਹੀ ਤੇਲ ਵਿੱਚ ਫਰਾਈ ਕੀਤਾ ਹੈ। ਹੁਣ ਆਪਣਾ ਤੇਲ ਗਰਮ ਹੋ ਗਿਆ ਹੈ ਤੇ ਇਸ ਵਿੱਚ ਆਪਾਂ ਹੁਣ ਇੱਕ ਚਮਚ ਸਭ ਤੋਂ ਪਹਿਲਾਂ ਵਾਈਟ ਤਿਲਾਂ ਦਾ ਐਡ ਕਰ ਲੈਣਾ ਹੈ। ਤਿਲਾਂ ਨਾਲ ਵੀ ਸਾਡੇ ਆਲੂ ਬਹੁਤ ਹੀ ਦੇਖਣ ਵਿੱਚ ਬਹੁਤ ਹੀ ਵਧੀਆ ਲੱਗਦੇ ਹਨ। ਵੈਸੇ ਵੀ ਤਿਲ ਬਹੁਤ ਫਾਇਦੇਮੰਦ ਹੁੰਦੇ ਹਨ। ਇੱਕ ਚਮਚ ਮੈਂ ਇੱਥੇ ਚਿੱਲੀ ਫਲੇਕਸ ਦਾ ਲਿੱਤਾ ਹੈ ਤੇ ਹੁਣ ਆਪਾਂ ਜੋ ਮਸਾਲਾ ਬਣਾਇਆ ਹੈ ਉਸ ਨੂੰ ਵੀ ਇਸ ਵਿੱਚ ਐਡ ਕਰ ਦਿੰਦੇ ਹਾਂ ਤੇ ਚੰਗੀ ਤਰ੍ਹਾਂ ਹੁਣ ਆਪਾਂ ਘਿਓ ਵਿੱਚ ਇਸ ਨੂੰ ਪਕਾ ਲੈਂਦੇ ਹਾਂ। ਹੁਣ ਸਾਡਾ ਸਾਰਾ ਮਸਾਲਾ ਮਿਕਸ ਹੋ ਚੁੱਕਾ ਹੈ ਤੇ ਇਸ ਤੋਂ ਬਾਅਦ ਹੁਣ ਆਪਾਂ ਇਸ ਦੇ ਵਿੱਚ ਆਲੂ ਵੀ ਐਡ ਕਰ ਦਿੰਦੇ ਹਾਂ। ਇੱਥੇ ਮੈਂ ਆਲੂਆਂ ਨੂੰ ਵੀ ਐਡ ਕਰ ਦਿੱਤਾ ਹੈ। ਤੁਸੀਂ ਆਲੂਆਂ ਦਾ ਕਲਰ ਦੇਖ ਸਕਦੇ ਹੋ, ਬਹੁਤ ਜ਼ਿਆਦਾ ਸਾਡੇ ਆਲੂ ਇੱਥੇ ਡਾਰਕ ਨਹੀਂ ਹੋਏ ਕਿਉਂਕਿ ਆਪਾਂ ਇਸ ਨੂੰ ਸਿਰਕੇ ਵਿੱਚ ਭਿਗੋ ਕੇ ਰੱਖਿਆ ਸੀ। ਸਿਰਕਾ ਆਪਣਾ ਰਿਐਕਸ਼ਨ ਕਰਦਾ ਹੈ। ਹੁਣ ਆਪਣੇ ਆਲੂਆਂ ਉੱਪਰ ਸਾਰਾ ਮਸਾਲਾ ਕੋਟ ਹੋ ਚੁੱਕਾ ਹੈ। ਤੁਸੀਂ ਦੇਖ ਸਕਦੇ ਹੋ ਕਿੰਨੇ ਵਧੀਆ ਸਾਡੇ ਆਲੂ ਤਿਆਰ ਹੋਏ ਹਨ। ਇਹ ਆਲੂ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੇ ਹਨ। ਹੁਣ ਆਪਾਂ ਇੱਥੇ ਇੱਕ ਚਮਚ ਕਸੂਰੀ ਮੇਥੀ ਦਾ ਵੀ ਇੱਥੇ ਐਡ ਕਰ ਦਿੱਤਾ ਹੈ। ਇਹ ਵੀ ਆਲੂਆਂ ਦੇ ਫਲੇਵਰ ਨੂੰ ਬਹੁਤ ਵਧਾ ਦਿੰਦੀ ਹੈ। ਬਹੁਤ ਹੀ ਵਧੀਆ ਸਾਡੇ ਆਲੂ ਇੱਥੇ ਬਣ ਕੇ ਤਿਆਰ ਹੋ ਗਏ ਹਨ। ਰੋਟੀ ਬਣਨ ਤੋਂ ਪਹਿਲਾਂ ਪਹਿਲਾਂ ਹੀ ਇਹ ਆਲੂ ਇੰਨੇ ਸਵਾਦ ਹੁੰਦੇ ਹਨ ਕਿ ਇਹ ਖਤਮ ਹੋ ਜਾਂਦੇ ਹਨ। ਤੇ ਆਓ ਆਪਾਂ ਇਹਨਾਂ ਨੂੰ ਹੁਣ ਸਰਵ ਕਰ ਲੈਂਦੇ ਹਾਂ।
ਇਸ ਤਰੀਕੇ ਨਾਲ ਤੁਸੀਂ ਵੀ ਮਸਾਲੇਦਾਰ ਆਲੂ ਬਣਾ ਕੇ ਵੇਖੋ। ਇਹ ਤੁਸੀਂ ਰੋਟੀ, ਪੂਰੀ, ਪਰਾਠੇ ਕਿਸੇ ਨਾਲ ਵੀ ਖਾ ਸਕਦੇ ਹੋ ਤੇ ਇਸ ਨੂੰ ਸਫ਼ਰ ਵਿੱਚ ਵੀ ਲਿਜਾ ਸਕਦੇ ਹੋ। ਜੇਕਰ ਤੁਹਾਨੂੰ ਮੇਰੀ ਰੈਸਪੀਜ਼ ਪਸੰਦ ਆਉਂਦੀਆਂ ਨੇ ਤਾਂ ਤੁਸੀਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਮੈਨੂੰ ਕਮੈਂਟ ਕਰਨਾ ਬਿਲਕੁਲ ਨਾ ਭੁੱਲੋ ਤੇ ਮੇਰੇ ਚੈਨਲ ਨੂੰ ਵੀ ਤੁਸੀਂ ਜ਼ਰੂਰ ਸਬਸਕ੍ਰਾਈਬ ਕਰੋ ਤੇ ਮੈਨੂੰ ਆਪਣਾ ਫੀਡਬੈਕ ਦਿੰਦੇ ਰਹੋ। ਤੇ ਮਿਲਦੇ ਹਾਂ ਅਗਲੀ ਵੀਡੀਓ ਵਿੱਚ ਇੱਕ ਨਵੀਂ ਰੈਸਪੀ ਦੇ ਨਾਲ। ਤਦ ਤੱਕ ਲਈ ਧੰਨਵਾਦ ਜੀ।